ਆਸਾ ਮਹੱਲਾ ਚੌਥਾ। ਸਤਜੁਗ ਸਭ ਸੰਤੋਖ ਸਰੀਰਾ।
ਸਤਿਗੁਰਾਂ ਦੇ ਪਾਸ ਸਿੱਖਾਂ ਨੇ ਚੌਹਾਂ ਯੁੱਗਾਂ ਦੇ ਵਿਚਾਰ ਬਾਬਤ ਪੁੱਛਿਆ ਤਾਂ ਗੁਰੂ ਸਾਹਿਬ ਚੌਹਾਂ ਯੁੱਗਾਂ ਦਾ ਨਿਰਣਾ ਕਰਕੇ ਦੱਸਦੇ ਨੇ ਕੀ ਕੀ ਸੁਭਾਅ ਸੀ ਚੌਹਾਂ ਯੁੱਗਾਂ 'ਚ, ਉਹ ਬਚਨ ਸੁਣਾਉਂਦੇ ਹਨ।
ਸਤਜੁਗ ਸਭ ਸੰਤੋਖ ਸਰੀਰਾ।
ਹੇ ਭਾਈ, ਸਤਯੁਗ ਦੇ ਵਿੱਚ ਸਾਰੇ ਸੰਤੋਖੀ ਸਰੀਰ ਸਨ। ਵਕਤ ਗੁਜ਼ਾਰਨ ਇਸ ਪ੍ਰਕਾਰ, ਵਕਤ ਗੁਜ਼ਾਰਨ ਪਿੰਨੀ ਸਾਗੇ, ਕਰਨ ਤਪੱਸਿਆ ਬਨ ਵਿਖੇ। ਵਕਤ ਗੁਜ਼ਾਰਨ ਲੱਖ ਵਰਿਆਂ ਦੀ ਆਰਜਾ, ਕੋਠੇ ਕੋਟ ਨਾ ਮੰਦਰ ਸਾਜੇ। ਅਤੇ ਕਰਨ ਤਪੱਸਿਆ ਬਨ ਵਿਖੇ, ਵਕਤ ਗੁਜ਼ਾਰਨ ਪਿੰਨੀ ਸਾਗੇ। ਕਹਿੰਦੇ ਹਨ ਲੱਖਾਂ ਵਰਿਆਂ ਦੀ ਉਮਰ ਸੀ, ਨਾ ਕੋਠੇ ਬਣਾਏ ਸੀ, ਨਾ ਪੱਕੇ ਮੰਦਰ ਸਜਾਏ ਸੀ, ਨਾ ਕਿਲੇ ਬਣਾਏ ਸੀ। ਕਹਿੰਦੇ ਕਿਹੜਾ ਬਾਹਰ ਚਿਰ ਜਿਉਣਾ। ਵੇਖੋ ਨਾ ਮਾਰਕੰਡੇ ਤੇ ਕੋਦ ਕਾਈ ਅੰਤਰਨ ਧਰਮ ਮੁੰਡ ਬੁਲਾਏ। ਕੱਖਾਂ ਦੀ ਛਪਰੀ ਸਿਰ ਤੇ ਰੱਖ ਲੈਂਦੇ ਸੀ ਪੂਲਾ, ਜਦੋਂ ਵਰਖਾ ਹੋਣੀ ਜਾਂ ਧੁੱਪ ਆਉਣੀ। ਤੇ ਇਸ ਪ੍ਰਕਾਰ ਕਹਿੰਦੇ ਕਿਹੜਾ ਬਾਹਲਾ ਚਿਰ ਜਿਉਣਾ ਹੈ। ਇਹ ਅਸੀਂ ਇਹੋ ਜਿਹੇ ਸਤਯੁਗ ਸਤ ਸੰਤੋਖ ਸਭ ਸੰਤੋਖ ਸਰੀਰਾ, ਸਾਰੇ ਸੰਤੋਖ ਵਾਲੇ ਸਰੀਰ ਸਨ ਸਤਯੁਗ ਦੇ ਸਮੇਂ ਵਿੱਚ।
ਪਗ ਚਾਰੇ ਧਰਮ ਧਿਆਨ ਜੀਉ।
ਚਾਰ ਧਰਮ ਦੇ ਪੈਰ ਸਨ ਤੇ ਧਰਮ ਵਿੱਚ ਕਰਨੇ ਸਾਰਿਆਂ ਦਾ ਧਿਆਨ ਸੀ। ਹੇ ਪਿਆਰੇ ਜੀ, ਚਾਰ ਪੈਰ ਸੀ, ਸਤ, ਤਪ ਤੇ ਦਾਨ ਤੇ ਸੌਚ। ਕਈ ਥਾਂ ਸੌਚ ਦੇ ਥਾਂ ਦਇਆ ਆਉਂਦੀ ਹੈ। ਸਤ, ਤਪ, ਸੌਚ ਤੇ ਦਾਨ, ਇਹ ਚਾਰ ਧਰਮ ਦੇ ਪੈਰ ਮੰਨੇ ਹੈ। ਇਹਦੇ ਵਿੱਚ ਧਰਮ ਕਰਨ 'ਚ ਧਿਆਨ ਸੀ ਸਾਰਿਆਂ ਦਾ। ਇਹ ਪਿਆਰੇ ਜੀ,
ਮਨ ਤਨ ਹਰ ਗਾਵਹਿ ਪਰਮ,
ਇੱਕ ਤਾਂ ਸਤ ਪ੍ਰਤੱਗੀ ਸਨ, ਇੱਕ ਸੌਚ ਪਵਿੱਤਰ ਰਹਿੰਦੇ ਸਨ, ਇੱਕ ਤਪ ਕਰਦੇ ਸੀ, ਇੱਕ ਦਾਨ ਕਰਦੇ ਸਨ। ਹਾਂਜੀ,
ਮਨ ਤਨ ਹਰ ਗਾਵਹਿ ਪਰਮ ਸੁਖ ਪਾਵਹਿ।
ਮਨ ਤਨ ਕਰਕੇ ਹਰੀ ਨੂੰ ਗਾਉਂਦੇ ਸਨ ਅਤੇ ਪਰਮ ਸੁਖ ਨੂੰ ਪਾਉਂਦੇ ਸਨ, ਵੱਡੇ ਸੁਖ ਨੂੰ।
ਹਰ ਹਿਰਦੈ ਹਰ ਗੁਣ ਗਿਆਨ ਜੀਉ।
ਹਰ ਹਰ ਪਰਮੇਸ਼ਰ ਦਾ ਹਿਰਦੇ 'ਚ ਗਿਆਨ ਸੀ ਤੇ ਗੁਣ ਸਤ ਸੰਤੋਖ ਹਰੀ ਦੀ ਪ੍ਰਾਪਤੀ ਵਾਲੇ ਸਨ ਉਹਨਾਂ ਦੇ ਹਿਰਦੇ 'ਚ। ਪਿਆਰੇ ਜੀ,
ਗੁਣ ਗਿਆਨ ਪਦਾਰਥ ਹਰ ਹਰ ਕਿਰਤਾਰਥ।
ਹਰ ਹਰ ਪਰਮੇਸ਼ਰ ਦਾ ਨਾਮ ਹੀ ਕਿਰਤਾਰਥ ਕਲਿਆਣ ਕਰਨ ਵਾਲਾ ਸੀ, ਸਫਲਤਾ ਕਰਨ ਵਾਲਾ। ਗਿਆਨ ਆਦਿ ਗੁਣ ਰੂਪੀ ਪਦਾਰਥ ਉਹਨਾਂ ਦੇ ਪਾਸ ਸੀ।
ਸੋਭਾ ਗੁਰਮੁਖ ਹੋਈ।
ਜਿਹੜੇ ਗੁਰਮੁਖ ਬਣੇ ਪ੍ਰਹਿਲਾਦ ਧਰੂ ਆਦਿਕ, ਉਹਨਾਂ ਦੀ ਸਤਯੁਗ ਵਿੱਚ ਸੋਭਾ ਹੋਈ ਵਡਿਆਈ।
ਅੰਤਰ ਬਾਹਰ ਹਰ ਪ੍ਰਭ ਏਕੋ।
ਉਹਨਾਂ ਦੇ ਨਿਸ਼ਚੈ ਹੋ ਗਿਆ, ਅੰਦਰ ਵੀ ਪਰਮੇਸ਼ਰ ਹੈ, ਬਾਹਰ ਵੀ ਹਰੀ ਪ੍ਰਭੂ ਇੱਕੋ ਹੀ ਹੈ।
ਦੂਜਾ ਅਵਰ ਨਾ ਕੋਈ।
ਦੂਜਾ ਅਵਰ ਸਥਾਨ ਚ ਮਹਾਰਾਜ ਤੋਂ ਬਗੈਰ ਹੋਰ ਕੋਈ ਨਹੀਂ ਹੈ।
ਹਰ ਹਰ ਲਿਵ ਲਾਈ ਹਰ ਨਾਮ ਸਖਾਈ।
ਇਸ ਪ੍ਰਕਾਰ ਹਰ ਪਰਮੇਸ਼ਰ ਦੇ ਨਾਮ 'ਚ ਉਹਨਾਂ ਨੇ ਬਿਰਤੀ ਜੋੜੀ ਹੈ। ਹਰੀ ਦਾ ਨਾਮ ਹੀ ਸਹਾਇਤਾ ਕਰਨ ਵਾਲਾ ਜਾਣਿਆ ਹੈ।
ਹਰ ਦਰਗਹਿ ਪਾਵੈ ਮਾਨ ਜੀਉ।
ਉਹ ਮਹਾਰਾਜ ਦਰਗਾਹ ਸੱਚਖੰਡ 'ਚ ਸਤਿਕਾਰ ਪਾਉਂਦੇ ਹਨ, ਹੇ ਪਿਆਰੇ ਜੀ।
ਸਤਜੁਗ ਸਭ ਸੰਤੋਖ ਸਰੀਰਾ।
ਇਉਂ ਸਤਯੁਗ ਦੇ ਵਿੱਚ ਸਾਰੇ ਸੰਤੋਖ ਵਾਲੇ ਸਰੀਰ ਸਨ। ਸਤਯੁਗ ਦਾ ਸੰਤੋਖ ਕਾ ਧਰਮ ਅੱਗੇ ਰਸਵਾ ਹੋ।
ਪਗ ਚਾਰੇ ਧਰਮ ਧਿਆਨ ਜੀਉ।
ਚਾਰ ਧਰਮ ਦੇ ਪੈਰ ਸਨ, ਸਤ, ਸੌਚ, ਤਪ ਤੇ ਦਾਨ। ਧਰਮ ਵੱਲ ਸਾਰਿਆਂ ਦਾ ਖਿਆਲ ਸੀ, ਹੇ ਪਿਆਰੇ ਜੀ।
ਤੇਤਾ ਜੁਗ ਆਇਆ ਅੰਤਰ ਜੋਰ ਪਾਇਆ।
ਜਦੋਂ ਤ੍ਰੇਤਾ ਯੁੱਗ ਆ ਗਿਆ, ਉਸ ਵੇਲੇ ਹਉਮੈ ਦਾ ਜ਼ੋਰ ਅੰਦਰ ਪੈ ਗਿਆ।
ਜਤ ਸੰਜਮ ਕਰਮ ਕਮਾਏ ਜੀਉ।
ਹਉਮੈ ਦੇ ਸਹਿਤ ਜਤ ਰੱਖਦੇ ਸੀ ਰਾਜੇ, ਜੋ ਜੱਗ ਕਰਦੇ ਸੀ, ਸਾਲ ਸਾਲ ਪਰ ਰਾਜਾ ਤੇ ਰਾਣੀ ਆਪਦੀ ਸੇਜਾ ਤੇ ਨੰਗੀ ਤਲਵਾਰ ਵਿਚਾਲੇ ਰੱਖ ਕੇ ਸੌਂਦੇ ਸਨ। ਇਹਨਾਂ ਜਤ ਰੱਖਦੇ ਸਨ। ਇਸ ਪ੍ਰਕਾਰ ਦਾ ਜਤ ਰੱਖਣ ਵਾਲੇ ਤ੍ਰੇਤੇ ਦੇ ਲੋਕ ਸਨ ਅੱਗੇ।
ਸੰਜਮ
ਅਤੇ ਸੰਜਮ ਇੰਦਰੀਆਂ ਨੂੰ ਦਮਨ ਕਰਕੇ ਰੱਖਦੇ ਸਨ, ਰੋਕ ਕੇ ਰੱਖਦੇ ਸਨ।
ਕਰਮ ਕਮਾਏ ਜੀਉ।
ਇਸ ਪ੍ਰਕਾਰ ਕਰਮਾਂ ਦੇ ਤਾਈਂ, ਯੱਗ ਆਦਿਕਾਂ ਦੇ ਤਾਈਂ ਕਮਾਉਣਾ ਕਰਦੇ ਸੀ, ਹੇ ਪਿਆਰੇ ਜੀ।
ਪਗ ਚੌਥਾ ਖਿਸਿਆ ਤ੍ਰੈ ਪਗ ਟਿਕਿਆ।
ਇਹ ਸੱਤ ਜਿਹੜਾ ਪ੍ਰਤੱਗੀ ਹੋਣਾ ਸੀ, ਇਹ ਚੌਥਾ ਪੈਰ ਖਿਸਕ ਗਿਆ ਤੇ ਤਿੰਨ ਪੱਗ ਜਿਹੜੇ ਆ, ਤਪ ਕਰਨਾ, ਦਾਨ ਕਰਨਾ ਤੇ ਪਵਿੱਤਰ ਰਹਿਣਾ, ਇਹ ਤਿੰਨ ਪੈਰ ਟਿਕੇ ਰਹਿ ਗਏ ਤ੍ਰੇਤੇ ਵਿੱਚ। ਸੱਤ ਘਟ ਗਿਆ, ਜਾਂ ਚਾਰੇ ਪੈਰਾਂ ਚੋਂ ਚੌਥਾ ਹਿੱਸਾ ਚਾਰੇ ਚੀਜ਼ਾਂ ਘਟ ਗਈਆਂ।
ਤ੍ਰੈ ਪਗ ਟਿਕਿਆ।
ਤਿੰਨਾਂ ਪੈਰਾਂ ਤੇ ਟਿਕੇ, ਤਿੰਨਾਂ ਪੈਰਾਂ ਜਿੰਨਾ ਜ਼ੋਰ ਰਹਿ ਗਿਆ। ਇਹ ਚਾਹਾਂ ਚੋਂ ਚੌਥਾ ਹਿੱਸਾ ਸਾਰਿਆਂ ਦਾ ਘਟ ਗਿਆ। ਇਸ ਪ੍ਰਕਾਰ ਰਹੇ ਤਾਂ ਚਾਰੇ ਹੀ ਸਮਾਨ ਮਾਤਰ, ਵਿਸ਼ੇਸ਼ ਕਰਕੇ ਸੱਤ ਘਟ ਗਿਆ, ਚੌਥਾ ਹਿੱਸਾ। ਇਸ ਪ੍ਰਕਾਰ
ਮਨ ਹਿਰਦੈ ਕ੍ਰੋਧ ਜਲਾਏ ਜੀਉ।
ਇਸ ਕਰਕੇ ਮਨ ਜਿਹੜਾ ਹੈ ਹਿਰਦੇ ਥਾਂ 'ਚ ਰਹਿਣ ਵਾਲਾ, ਉਹ ਕ੍ਰੋਧ ਨੂੰ ਸਾੜਨਾ ਕੀਤਾ, ਐਨ ਕ੍ਰੋਧ ਨਾਲ ਮੱਚੇ ਰਹਿੰਦੇ ਹੈ। ਪਰਸ਼ੁਰਾਮ ਨੇ 21 ਵਾਰ ਛਤਰੀਆਂ ਨੂੰ ਮਾਰ ਕੇ ਉਹਨਾਂ ਦੇ ਖੂਨ ਦੇ ਕੁੰਡ ਭਰ ਭਰ ਕੇ ਨਹਾਤਾ ਸੀ।
ਮਨ ਹਿਰਦੈ ਕ੍ਰੋਧ ਮਹਾ ਬਿਸ ਲੋਧ।
ਇਹ ਜਿਹੜਾ ਮਨ ਹਿਰਦੇ ਥਾਂ 'ਚ ਰਹਿਣ ਵਾਲਾ ਹੈ, ਇਸ ਸਥਾਨ ਦੇ ਅੰਦਰ ਕ੍ਰੋਧ ਵਾਲਾ ਹੈ ਉਹਨਾਂ ਦੇ ਮਨ ਦੇ ਹਿਰਦੇ 'ਚ, ਅਤੇ ਬਾਹਲੇ ਵਿਸਲੋਧ, ਬਾਹਲੇ ਬਿਉਈ ਲੋਧ ਨਾਲ ਬੀਜਦੇ ਹੈ। ਹਰ ਵਕਤ ਵਿਸ਼ਿਆਂ ਦੀ ਬਿਉਈ ਬੀਜਦੇ ਰਹੇ ਹੈ ਤੇ ਵਿਸਲੋਧ ਨਾਲ ਘੋਲਣ ਦਾ ਬਾਹਲੀ ਜ਼ਹਿਰ ਵਿਸ਼ੇ ਘੋਲਦੇ ਰਹਿੰਦੇ ਹਰ ਵਕਤ।
ਨਿਰਪਤਾਵ ਹੈ ਲੜ ਦੁਖ ਪਾਇਆ।
ਰਾਤ ਦਿਨ ਰਾਜੇ ਦੌੜਦੇ, ਲੜ ਲੜ ਕੇ ਕਦੇ ਦੁੱਖ ਪਾਉਂਦੇ, ਕਦੇ ਰਾਵਣ ਦਾ ਜੰਗ, ਕਦੇ ਰਾਮਚੰਦਰ ਦਾ ਜੰਗ ਹੋਇਆ, ਕਦੇ ਉਹ ਸੀਤਾ ਚੁਰਾ ਗਿਆ, ਕਦੇ ਉਹਦੀ ਭੈਣ ਦਾ ਨੱਕ ਕੰਨ ਵੱਢ ਦਿੱਤਾ। ਇਹੋ ਜਿਹੇ ਰੌਲੇ ਪੈਂਦੇ ਰਹੇ।
ਅੰਤਰ ਮਮਤਾ ਰੋਗ ਲਗਾਨਾ।
ਅੰਦਰ ਮਮਤਾ ਦਾ ਮੇਰ ਵਾਲੀ ਪੈ ਗਈ, ਇਸ ਮੇਰ ਦਾ ਰੋਗ ਬੜਾ ਭਾਰੀ ਲੱਗ ਗਿਆ।
ਹਉਮੈ ਅਹੰਕਾਰ ਵਧਾਇਆ।
ਹਉਮੈ ਦੇਹ ਦੀ ਹੰਕਾਰ ਗੁਣਾਂ ਦਾ ਵਧਾ ਲਿਆ ਜੀਆਂ ਨੇ।
ਹਰ ਹਰ ਕਿਰਪਾ ਧਾਰੀ ਮੇਰਾ ਠਾਕੁਰ।
ਮੇਰੇ ਠਾਕੁਰ ਅਕਾਲ ਪੁਰਖ ਹਰ ਹਰ ਨੇ ਜਿਨ੍ਹਾਂ ਤੇ ਕਿਰਪਾ ਦ੍ਰਿਸ਼ਟੀ ਕੀਤੀ ਹੈ,
ਬਿਖ ਗੁਰਮਤਿ ਹਰ ਨਾਮ ਲਹਿ ਜਾਏ ਜੀਉ।
ਉਹਨਾਂ ਦੀ ਤ੍ਰੇਤੇ 'ਚ ਵੀ ਗੁਰਮਤਿ ਦੁਆਰਾ ਜਿਨ੍ਹਾਂ ਨਾਮ ਜਪਿਆ, ਉਹਨਾਂ ਦੀ ਵਿਸ਼ਿਆਂ ਦੀ ਵੀ ਹਨੂਮਾਨ ਆਦਿਕ ਭਗਤ ਹੋਏ। ਇਸੇ ਪ੍ਰਕਾਰ ਸੁਗਰੀਵ ਆਦਿਕ ਪ੍ਰੇਮੀ ਹੋਏ, ਭਵੀਖਣ ਆਦਿਕ ਭਗਤ ਹੋਏ। ਗੁਰਮਤਿ ਦੁਆਰਾ ਹਰਿ ਪਰਮੇਸ਼ਰ ਦੇ ਨਾਮ ਕਰਕੇ ਉਹਨਾਂ ਦੀ ਮਲ ਲਹਿ ਗਈ ਹੈ। ਹੇ ਪਿਆਰੇ ਜੀ, ਲਹਿ ਜਾਂਦੀ ਵੀ ਇਸ ਪ੍ਰਕਾਰ ਹਉਮੈ ਦੀ।
ਤੇਤਾ ਜੁਗ ਆਇਆ ਅੰਤਰ ਜੋਰ ਪਾਇਆ।
ਇਸ ਪ੍ਰਕਾਰ ਤ੍ਰੇਤਾ ਯੁੱਗ ਆ ਗਿਆ, ਅੰਦਰ ਸਰੀਰ ਦੇ ਜ਼ੋਰ ਜਪ ਤਪ ਦਾ ਬਹੁਤ ਸਾਰਾ ਪੈ ਗਿਆ।
ਜਤ ਸੰਜਮ ਕਰਮ ਕਮਾਏ ਜੀਉ।
ਜਤ ਰੱਖਦੇ ਐ, ਸੰਜਮ ਇੰਦਰੀਆਂ ਦਾ ਦਮਨ ਕਰਦੇ ਐ, ਕਰਮਾਂ ਨੂੰ ਕਮਾਉਂਦੇ ਹਨ।
ਜੁਗ ਦੁਆਪਰ ਆਇਆ ਭਰਮ ਪਰਮਾਇਆ।
ਦੁਆਪਰ ਯੁੱਗ ਆ ਗਿਆ, ਉਸ ਵੇਲੇ ਐਸਾ ਭਰਮ ਨੂੰ ਭੁਲਾਤਾ ਸਾਰਾ ਸੰਸਾਰ, ਭਰਮ 'ਚ ਭਰਮਾਇਆ ਗਿਆ।
ਹਰ ਗੋਪੀ ਕਾਨ ਉਪਾਏ ਜੀਉ।
ਹਰੀ ਜੀ ਨੇ ਗੋਪੀ ਤੇ ਕ੍ਰਿਸ਼ਨ ਆਦਿਕਾਂ ਨੂੰ ਪੈਦਾ ਕੀਤਾ। ਇਉਂ ਕ੍ਰਿਸ਼ਨ ਤੇ ਗੋਪੀਆਂ ਆਦਿਕ ਰਾਸਾਂ ਪਾਉਂਦੇ ਰਹੇ ਦੁਆਪਰ 'ਚ।
ਤਪ ਤਾਪਨ ਤਪ ਹੈ ਜਗ ਪੁੰਨ ਆਰੰਭ ਹੈ।
ਅਤੇ ਤਪ ਤਾਪਨ ਤਪ, ਤਪਾਂ ਨੂੰ ਹੀ ਤਪਦੇ ਐ, ਤਪਾਂ ਨੂੰ ਹੀ ਤਪਦੇ ਐ। ਜਾਂ ਤਪ ਇੱਕ ਤਾਂ ਧੂਣੀਆਂ ਚਾਰ ਲਾਉਂਦੇ ਹੁੰਦੇ ਜੇਠ ਦੇ ਮਹੀਨੇ 'ਚ, ਉੱਤੋਂ ਇੱਕ ਅੱਗ ਦੀਆਂ ਧੂਣੀਆਂ ਚਾਰ ਤੇ ਇੱਕ ਤਪਾਉਣ ਵਾਲਾ ਸੂਰਜ ਉਤਲਾ ਜੇਠ ਦਾ। ਇਸ ਪ੍ਰਕਾਰ ਤਪਾਉਣ ਵਾਲਾ ਸੂਰਜ ਤੇ ਅਗਨੀ ਦੇ ਤਪ ਕਰਕੇ ਤਪਾਂ ਨੂੰ ਤਪਾਉਂਦੇ ਹਨ। ਇਉਂ ਤਪ ਤਾਪਨ, ਤਪ ਸੂਰਜ ਦੇ ਤਾਪ ਉਤਲੀ ਗਰਮੇਸ਼ ਕਰਕੇ ਤੇ ਤਾਪਨ ਧੂਣੀਆਂ ਕਰਕੇ। ਪੂਰ ਤਾਪ ਇਹਦਾ ਨਾਮ ਪੰਜ ਧੂਣੀਆਂ ਹੈ। ਚਾਰ ਧੂਣੀਆਂ ਚਾਰ ਚੁਫੇਰੇ ਲਾ ਲੈਣੀਆਂ, ਵਿਚਾਲੇ ਬਹਿਣਾ ਤੇ ਉੱਤੋਂ ਸੂਰਜ ਨੂੰ ਤਪਣਾ। ਇਸ ਪ੍ਰਕਾਰ ਤਪ ਨੂੰ ਤਪਾਉਂਦੇ ਧੂਣੀਆਂ ਤੇ ਸੂਰਜ ਆਦਿਕਾਂ ਦੀ ਤਪਸ਼ ਕਰਕੇ।
ਜਗ ਪੁੰਨ ਆਰੰਭ ਹੈ।
ਫਿਰ ਜਦੋਂ ਪੂਰਾ ਹੋ ਜਾਂਦਾ ਉਹਨਾਂ ਤਪ, ਉਦੋਂ ਜੱਗ ਕਰਦੇ ਐ, ਪੁੰਨ ਆਦਿ ਕਰਨਾ ਆਰੰਭ ਸ਼ੁਰੂ ਕਰਦੇ ਹਨ।
ਅਤ
ਕਿਸੇ ਪਰਬ ਦੇ ਸਮੇਂ ਨੂੰ ਮੰਨ ਕੇ ਕਰਨਾ, ਉਹਦਾ ਨਾਮ ਪੁੰਨ ਹੈ।
ਕਿਰਿਆ ਕਰਮ ਕਮਾਏ ਜੀਉ।
ਅਤਿਅੰਤ ਕਿਰਿਆ ਨਿਤ ਨਿਮਿਤ ਆਦਿਕ ਪ੍ਰਾਸ਼ਚਿਤ ਕਰਮਾਂ ਦੀ ਜਾਂ ਯੋਗ ਸਾਧਨਾ ਆਦਿਕਾਂ ਦੀ ਕਿਰਿਆ ਅਤਿਅੰਤ ਨਿਉਲੀ ਧੋਤੀ ਆਦਿਕਾਂ ਦੀ ਕਰਦੇ ਐ। ਨਿਤ ਨਿਮਿਤ ਆਦਿਕ ਕਰਮਾਂ ਨੂੰ ਕਮਾਉਂਦੇ ਨੇ ਪਿਆਰੇ ਜੀ।
ਕਿਰਿਆ ਕਰਮ ਕਮਾਇਆ।
ਇਸ ਪ੍ਰਕਾਰ
ਕਿਰਿਆ ਕਰਮ ਕਮਾਏ, ਕਿਰਿਆ ਕਰਮ ਕਮਾਇਆ ਪਗ ਦੋਇ ਖਿਸਕਾਇਆ।
ਕਮਾਇਆ, ਇਉਂ ਕਿਰਿਆ ਨਿਉਲੀ ਧੋਤੀ ਦੀ ਕਰਮ ਨਿਤ ਨਿਮਿਤ ਆਦਿਕਾਂ ਨੂੰ ਕਮਾਉਣਾ ਕੀਤਾ ਹੈ। ਪੈਰ ਦੋ ਧਰਮ ਦੇ ਖਿਸਕ ਗਏ, ਸੱਤ ਤੇ ਸੌਚ ਤੇ ਦਾਨ ਤੇ ਤਪ, ਇਹਨਾਂ ਵਿੱਚੋਂ ਚੌਥਾ ਦੋ ਹਿੱਸੇ ਘਟ ਗਏ, ਇਹ ਰਹੇ ਚਾਰੇ ਹੀ, ਬਾਕੀ ਦੇ ਘਟ ਕੇ ਅੱਧੇ ਹਿੱਸੇ 'ਚ ਰਹਿ ਗਏ, ਦੋ ਪੈਰ ਰਹਿ ਗਏ। ਇਸ ਪ੍ਰਕਾਰ ਜਾਂ ਸਤ ਤੇ ਸੌਚ ਦੋਵੇਂ ਹੀ ਘਟ ਗਏ। ਦੁਆਪਰ 'ਚ ਤਪ ਤੇ ਦਾਨ ਦੋ ਹੀ ਰਹਿ ਗਏ, ਪੈਰ ਖਿਸਕ ਕੇ।
ਦੋਏ ਪਗ ਟਿਕੈ ਟਿਕਾਏ ਜੀਉ।
ਦੋਹਾਂ ਪੈਰਾਂ ਤੇ ਧਰਮ ਟਿਕਾਇਆ ਹੋਇਆ ਟਿਕਦਾ ਇਹ ਪਿਆਰੇ ਜੀ।
ਮਹਾ ਜੁਧ ਜੋਧ ਬਹੁ ਕੀਨੇ,
ਬੜੇ ਭਾਰੀ ਯੁੱਧ ਕੈਰਵਾਂ ਪਾਂਡਵਾਂ ਦਾ, ਜਿਵੇਂ 18 ਖੂਹਣੀਆਂ ਨਾਸ ਹੋ ਗਈਆਂ, ਇਸੇ ਪ੍ਰਕਾਰ ਜਰਾਸੰਧ ਨੇ 23 ਛੂਹਣੀਆਂ ਲੈ ਕੇ ਕ੍ਰਿਸ਼ਨ ਭਗਵਾਨ ਨਾਲ ਜੰਗ ਕੀਤਾ। ਬੜੇ ਬੜੇ ਯੋਧਿਆਂ ਨੇ ਬੜੇ ਬੜੇ ਯੁੱਧ ਕੀਤੇ।
ਵਿੱਚ ਹਉਮੈ ਪਚੈ ਪਚਾਏ ਜੀਉ।
ਹਉਮੈ ਦੇ ਵਿੱਚ ਆਪ ਸੜੇ ਤੇ ਹੋਰਨਾਂ ਨੂੰ ਸਾੜਨਾ ਕੀਤਾ, ਇਹੀ ਜਿਹੀ ਹਾਲਤ ਹੋਈ ਦੁਆਪਰ ਵਿੱਚ।
ਦੀਨ ਦਿਆਲ ਗੁਰ ਸਾਧ ਮਿਲਾਇਆ,
ਦੁਆਪਰ 'ਚ ਵੀ ਗਰੀਬਾਂ ਤੇ ਦਇਆ ਕਰਨ ਵਾਲੇ ਪਰਮੇਸ਼ਰ ਗੁਰੂ ਅਕਾਲ ਪੁਰਖ ਨੇ ਜਿਨ੍ਹਾਂ ਨੂੰ ਸਾਧ ਸੰਗਤ ਨਾਲ ਮੇਲਤਾ,
ਮਿਲ ਸਤਿਗੁਰ ਮਲ ਲਹਿ ਜਾਏ ਜੀਉ।
ਉਹਨਾਂ ਦੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਮਿਲਾਪ ਸੰਗਤ ਦੇ ਨਾਲ ਮਿਲ ਕੇ ਪਾਪਾਂ ਦੀ ਮੈਲ ਲਹਿ ਜਾਂਦੀ ਪਈ। ਬਿਆਸ ਆਦਿਕਾਂ ਨੇ ਭਗਤ ਭਗਵੰਤ ਦੀ ਕਰਕੇ ਸ਼ਾਂਤੀ ਪ੍ਰਾਪਤ ਕੀਤੀ। ਸੁਦਾਮਾ ਆਦਿਕ ਭਗਤ ਹੋਏ ਜਿਹਦੇ ਮਹਾਰਾਜ ਜੀ ਨੇ ਸੋਨੇ ਦੇ ਮੰਦਰ ਬਣਾ ਤੇ ਬਿਦਰ ਹੋਇਆ ਦਾਸੀ ਦਾ ਪੁੱਤਰ, ਇਉਂ ਮਹਾਰਾਜ ਨਾਲ ਮਿਲ ਕੇ ਉਹਨਾਂ ਦੀ ਪਾਪਾਂ ਦੀ ਮੈਲ ਲਹਿ ਗਈ। ਹੇ ਪਿਆਰੇ ਜੀ,
ਜੁਗ ਦੁਆਪਰ ਆਇਆ ਭਰਮ ਪਰਮਾਇਆ,
ਇਸ ਪ੍ਰਕਾਰ ਦੁਆਪਰ ਯੁੱਗ ਜਿਹੜਾ ਦੁਆਇਤ ਕਰਕੇ ਪੂਰਨ ਆਇਆ, ਭਰਮ ਦੇ ਵਿੱਚ ਭੁੱਲਣ ਚ ਭਰਮਾਤਾ ਸੰਸਾਰ।
ਹਰ ਗੋਪੀ ਕਾਨ ਉਪਾਏ ਜੀਉ।
ਹਰੀ ਨੇ ਗੋਪੀਆਂ ਤੇ ਕਾਂ ਰਾਧਕਾਂ ਆਦਿਕਾਂ ਦੀਆਂ ਰਾਸਾਂ 6-6 ਮਹੀਨੇ ਪਾਉਂਦੇ ਰਹੇ, ਪੈਦਾ ਕੀਤੇ। ਹੇ ਪਿਆਰੇ ਜੀ, ਐਸੀ ਚੇਸ਼ਟਾ ਅੰਤਰਯਾਮੀ ਨੂੰ ਭਾਈ।
ਕਲਯੁਗ ਹਰ ਕੀਆ ਪਗ ਤ੍ਰੈ ਖਿਸਕੀਆ,
ਫਿਰ ਕਲਯੁਗ ਦਾ ਜ਼ਮਾਨਾ ਹਰੀ ਅਕਾਲ ਪੁਰਖ ਨੇ ਕੀਤਾ। ਤਿੰਨ ਪੈਰ ਧਰਮ ਦੇ ਖਿਸਕ ਗਏ, ਸਤ ਵੀ ਖਿਸਕ ਗਿਆ, ਸੌਚ ਪਵਿੱਤਰਤਾ ਵੀ ਖਿਸਕ ਗਈ ਤੇ ਤਪ ਵੀ ਖਿਸਕ ਗਿਆ, ਦਾਨ ਹੀ ਇਕੱਲਾ ਰਹਿ ਗਿਆ। ਜਾਂ ਚਾਰਿਆਂ ਵਿੱਚੋਂ ਚੌਥਾ ਹਿੱਸਾ ਹੀ ਰਹਿ ਗਈਆਂ ਚਾਰੇ ਚੀਜ਼ਾਂ।
ਪਗ ਚੌਥਾ ਟਿਕੈ ਟਿਕਾਏ ਜੀਉ।
ਚੌਥਾ ਪੈਰ ਦੇ ਆਸਰੇ ਟਿਕਾਇਆ ਹੋਇਆ ਧਰਮ ਟਿਕਦਾ ਇਹ ਪਿਆਰੇ ਜੀ।
ਗੁਰ ਸ਼ਬਦ ਕਮਾਇਆ ਔਖਦ ਹਰ ਪਾਇਆ,
ਜਿਨ੍ਹਾਂ ਨੂੰ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਦੇ ਸ਼ਬਦ ਨੂੰ ਕਮਾਇਆ, ਉਹਨਾਂ ਹਰੀ ਦੇ ਨਾਮ ਰੂਪੀ ਇਹ ਦਵਾਈ ਨੂੰ ਪਾ ਲਿਆ ਹੈ।
ਹਰ ਕੀਰਤ ਹਰ ਸਾਂਤ ਪਾਏ ਜੀਉ।
ਹਰੀ ਦੀ Kirtan ਭਗਤੀ ਕਰਕੇ ਹਰ ਹਰ ਦੇ ਪਾਸੋਂ ਸ਼ਾਂਤੀ ਪ੍ਰਾਪਤ ਕੀਤੀ ਉਹਨਾਂ ਨੇ। ਹੇ ਪਿਆਰੇ ਜੀ,
ਹਰ ਕੀਰਤ ਰੁੱਤ ਆਈ ਹਰ ਨਾਮ ਵਡਾਈ,
ਇਹ ਕਲਯੁਗ ਦੇ ਜ਼ਮਾਨੇ 'ਚ ਵਾਹਿਗੁਰੂ ਦੇ ਜਸ ਕਰਨ ਦੀ ਰੁੱਤ ਆ ਗਈ ਹੈ ਪਿਆਰਿਓ। ਇਸ ਵਿੱਚ ਪਰਮੇਸ਼ਰ ਦੇ ਨਾਮ ਦੀ ਵਡਿਆਈ ਹੈ।
ਹਰ ਹਰ ਨਾਮ ਖੇਤ ਜਮਾਇਆ।
ਜਿਨ੍ਹਾਂ ਨੂੰ ਪਰਮੇਸ਼ਰ ਦੇ ਨਾਮ ਨੂੰ ਆਪਦੇ ਹਿਰਦੇ ਰੂਪੀ ਖੇਤ 'ਚ ਸਰਵਣ ਕਰਕੇ ਬੀਜਣਾ ਕੀਤਾ ਤੇ ਮੰਨਣ ਕਰਨ ਰੂਪ ਜਮਾ ਲਿਆ ਹੈ।
ਕਲਯੁਗ ਬੀਜ ਬੀਜੇ ਬਿਨ ਨਾਵੈ,
ਕਲਯੁਗ 'ਚ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਜੋਗ ਜਗ ਨੇ ਫਲ ਤੇ ਮਾਨੋ ਜੋ ਪ੍ਰਭ ਜਸ ਵਿਸਰਾਵੈ। ਮਹਾਰਾਜ ਦੇ ਨਾਮ ਤੋਂ ਬਿਨਾਂ ਜਿਹੜੇ ਕੋਈ ਹੋਰ ਜੋਗ ਜੱਗ ਤਪ ਆਦਿਕਾਂ ਦੇ ਬੀਜ ਨੂੰ ਬੀਜਦੇ ਆ ਨਾਮ ਤੋਂ ਬਿਨਾਂ,
ਸਭ ਲਾਹਾ ਮੂਲ ਗਵਾਇਆ।
ਉਹਨਾਂ ਨੂੰ ਲਾਹਾ ਜਿਹੜਾ ਹੋਣਾ ਸੀ ਸਾਧ ਸੰਗਤ ਜੀ ਮੁਕਤੀ, ਇਹ ਵੀ ਉਹਨਾਂ ਨੂੰ ਗਵਾ ਲਿਆ ਹੈ। ਤੇ ਮੂਲ ਜਿਹੜੇ ਪੁੰਨ ਲੈ ਕੇ ਆਏ ਸੀ ਮਨੁੱਖਾ ਜਨਮ 'ਚ, ਉਹਨਾਂ ਪੁੰਨਾਂ ਨੂੰ ਵੀ ਗਵਾ ਲਿਆ। ਲਾਹਾ ਜਿਹੜਾ ਹੋਣਾ ਸੀ ਪਰਮੇਸ਼ਰ ਦੇ ਨਾਮ ਦਾ, ਮੂਲ ਜਿਹੜੇ ਸਵਾਸ ਸੀ, ਇਹਨਾਂ ਨੂੰ ਵੀ ਵਿਅਰਥ ਗਵਾ ਗਏ ਹਨ।
ਜਨ ਨਾਨਕ ਗੁਰ ਪੂਰਾ ਪਾਇਆ।
ਮੂਲ ਜੋ ਸੀ ਸਾਧ ਸੰਗਤ ਜੀ ਅਧਿਸ਼ਟਾਨ ਸਰੂਪ ਬ੍ਰਹਮ, ਉਹਦੀ ਪ੍ਰਾਪਤੀ ਦਾ ਲਾਹਾ ਜਿਹੜਾ ਕੇਵਲ ਮੋਖ ਦਾ ਪਾਉਣਾ ਸੀ, ਉਹ ਸਭ ਉਹਨਾਂ ਨੂੰ ਗਵਾ ਲਿਆ ਹੈ।
ਜਨ ਨਾਨਕ ਗੁਰ ਪੂਰਾ ਪਾਇਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਆ, ਜਨਾਂ ਨੇ ਤਾਂ ਪੂਰਨ ਸਤਿਗੁਰੂ ਜੀ ਨੂੰ ਪ੍ਰਾਪਤ ਕੀਤਾ, ਗੁਰੂ ਅੰਗਦ ਸਾਹਿਬ, ਗੁਰੂ ਨਾਨਕ ਸਾਹਿਬ, ਗੁਰੂ ਅਮਰਦਾਸ ਸਾਹਿਬ ਜੀ।
ਮਨ ਹਿਰਦੈ ਨਾਮ ਲਿਖਾਏ ਜੀਉ।
ਜੋ ਮਨ ਜੋ ਹਿਰਦੇ ਸਥਾਨ 'ਚ ਰਹਿਣ ਵਾਲਾ ਹੈ, ਇਹਦੇ 'ਚ ਗੁਰੂ ਸਾਹਿਬ ਜੀ ਨੇ ਆਪਦੇ ਨਾਮ ਨੂੰ ਸਰਵਣ ਕਰਾ ਕੇ, ਮੰਨਣ ਕਰਾ ਕੇ ਲਿਖਾ ਦਿੱਤਾ, ਦ੍ਰਿੜ ਕਰਕੇ ਪ੍ਰਗਟ ਕਰਕੇ ਜਣਾ ਦਿੱਤਾ, ਪ੍ਰਗਟ ਕਰ ਦਿੱਤਾ ਹੈ।
ਕਲ ਯੁਗ ਹਰ ਕੀਆ, ਪਗ ਤ੍ਰੈ ਖਿਸਕੀਆ।
ਇਸ ਪ੍ਰਕਾਰ ਕਲਯੁਗ ਹਰੀ ਨੇ ਬਣਾਇਆ, ਤਿੰਨ ਪੈਰ ਧਰਮ ਦੇ ਖਿਸਕ ਗਏ। ਇਸ ਪ੍ਰਕਾਰ
ਪਗ ਚੌਥਾ ਟਿਕੈ ਟਿਕਾਏ ਜੀਉ।
ਚੌਥਾ ਪੱਗ ਸਿਰਫ ਦਾਨ ਹੀ ਕਰਦੇ ਆ ਲੋਕ, ਇਸ ਦੇ ਟੇਕ ਦੇ ਆਸੇ ਟਿਕਾਇਆ ਹੋਇਆ ਟਿਕਦਾ ਹੈ। ਇਹ ਪਿਆਰੇ ਜੀ।